ਸਾਰਸੁਖ ਵੀਰ ਸਿੰਘ ਬਾਦਲ ਦੀ ਜੇ ਸਾਰੀ ਸਥਿਤੀ ਦੇਖੀਏ ਤਾਂ ਪਹਿਲੀ ਗੱਲ ਤਾਂ ਉਹਨਾਂ ਨੂੰ ਕਿਸੇ ਅਹੁਦੇ ਦੀ ਲੋੜ ਹੀ ਨਹੀਂ ਹੈਗੀ ਪ੍ਰਮਾਤਮਾ ਨੇ ਉਹਨਾਂ ਨੂੰ ਸਾਰਾ ਰਾਜ ਕੇ ਮਾਨ ਸਨਮਾਨ ਕਾਰੋਬਾਰ ਸਭ ਕੁਝ ਦਿੱਤਾ ਹੋਇਆ ਉਹ ਇੱਕ ਨਿਮਾਣੇ ਸਿੱਖ ਉਹਨਾਂ ਦੇ ਅੰਦਰ ਇੱਕ ਲਾਲਸਾ ਹੈਗੀ ਹੈ ਗੁਰੂ ਪੰਥ ਦੀ ਤੇ ਪੰਜਾਬ ਦੀ ਜਨਤਾ ਦੀ ਸੇਵਾ ਕਰਨ ਦੀ ਉਹਨਾਂ ਨੂੰ ਤਰਖਾ ਨਾਂ ਲੱਗਣ ਕਰਕੇ ਜਿਹੜਾ ਭਾਰਾ ਵੱਡਾ ਨੁਕਸਾਨ ਹੋਇਆ ਉਹ ਚਾਰ ਜਿਹੜੀਆਂ ਉਪ ਵਿਧਾਨ ਸਭਾ ਦੀਆਂ ਚੋਣਾਂ ਸਨ ਉਹਨਾਂ 'ਚ ਸ਼ਰਮਣੀ ਅਕਾਲੀ ਦਲ ਦੇ ਕੈਂਡੀਡੇਟ ਨਹੀਂ ਖੜੇ ਹੋਏ ਵੀ ਸਾਡਾ ਪ੍ਰਧਾਨ ਹੀ ਅਗਰ ਤਨਖਾਹੀ ਆਏ ਤੇ ਅਸੀਂ ਕਿਵੇਂ ਪ੍ਰਧਾਨਗੀ ਵਿੱਚ ਸ਼ਾਮਲ ਹੋਈਏ ਥੋੜਾ ਜਿਆ ਸਖਤ ਫੈਸਲੇ ਕਰਨ ਦੀ ਲੋੜ ਹੈ ਜੇ ਇਸ ਦੀ ਗਹਿਰਾਈ 'ਚ ਜਾ ਕੇ ਖਾਲਸਾ ਪੰਥ ਦੇਖੇਗਾ ਤੇ ਤੁਹਾਨੂੰ ਸਭ ਤੋਂ ਵੱਡਾ ਨਜ਼ਰ ਆਵੇਗਾ ਕਿ ਪੰਥ ਨੂੰ ਕਮਜ਼ੋਰ ਕਰਨ ਵਿੱਚ ਸ੍ਰੀਮਾਨ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਦਾ ਹੱਥ ਹੈਗਾ ਕਿ ਜਦੋਂ ਤੋਂ ਸ਼੍ਰੀਮਾਨ ਸਿੰਘ ਸਾਹਿਬ ਜਥੇਦਾਰੀ ਤੇ ਆਏ ਨੇ ਸ਼੍ਰੀਮਾਨ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਪਹਿਲਾਂ ਤਾਂ ਕੱਲ ਤਾਂ ਇਹ ਕੱਲ ਤੱਕ ਤਾਂ ਯਤਿਮ ਸੀ ਕਹਿੰਦੇ ਸੀ ਮੈਂ ਯਤਿਮ ਆ ਮੈਨੂੰ ਸ਼ਰਮਣੀ ਕਮੇਟੀ ਨੇ ਪਾਲਿਆ ਮੈਨੂੰ ਪੜਾਇਆ ਮੇਰਾ ਘਰ ਨਹੀਂ ਕਿਤੇ ਮੈਨੂੰ ਖੁਦ ਵੀ ਇਹਨਾਂ ਨੇ ਕਿਹਾ ਵੀ ਮੇਰਾ ਘਰ ਨਹੀਂ ਕਿਤੇ ਤੇ ਅੱਜ ਸ਼੍ਰੀਮਾਨ ਸਿੰਘ ਸਾਹਿਬ ਜੀ ਬਠਿੰਡੇ ਵਿੱਚ ਤੁਹਾਡੀਆਂ ਕਰੋੜਾਂ ਦੀਆਂ ਕੋਠੀਆਂ ਨੇ ਉਹ ਤੁਹਾਨੂੰ ਕਿੱਥੋਂ ਮਿਲੀਆਂ ਕਿਤੇ ਐਸਾ ਤਾਂ ਨਹੀਂ ਕਿ ਸਿੱਖ ਵਿਰੋਧੀ ਸ਼ਕਤੀਆਂ ਨਾਲ ਤੁਸੀਂ ਅੰਦਰੋਂ ਮਿਲੇ ਹੋਏ ਹੋ D5 ਚੈਨਲ ਪੰਜਾਬੀ ਦੇਖ ਰਹੇ ਹਾਂ ਮੈਂ ਬਲਵਿੰਦਰ ਸਿੰਘ ਤਖਤ ਸ਼੍ਰੀ ਪਟਨਾ ਸਾਹਿਬ ਦੇ ਸਾਫਕਾ ਜਥੇਦਾਰ ਨੇ ਗੈਨੇ ਰਜੀਤ ਸਿੰਘ ਗੋਰਾਏ ਮਸਕੀਨ ਵੱਲੋਂ ਸਰਦਾਰ ਸੁਖਬੀਰ ਸਿੰਘ ਬਾਲ ਦੇ ਹੱਕ ਦੇ ਵਿੱਚ ਨਜ਼ਰ ਆਏ ਨੇ ਉਹਨਾਂ ਕਿਹਾ ਕਿ ਜਿੱਥੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਤਨਖਾਹਾਂ ਕਰਾਰ ਦੇ ਦਿੱਤਾ ਗਿਆ ਉਹਨਾਂ ਦੇ ਉੱਤੇ ਜਿਹੜੇ ਸਿੰਘ ਸਹਿਬਾਨਾਂ ਨੇ ਜਲਦ ਫੈਸਲਾ ਕਰਨ ਕਿਉਂਕਿ ਸ਼ਰੋਮਣੀ ਅਕਾਲੀ ਦਲ ਲਗਾਤਾਰ ਕਮਜ਼ੋਰ ਹੁੰਦਾ ਹੈ ਨਜ਼ਰ ਆ ਰਿਹਾ ਤੇ ਸਰਦਾਰ ਸੁਖਬੀ ਸਿੰਘ ਬਾਦਲ ਦੇ ਹੱਕ ਦੇ ਵਿੱਚ ਲੀਡਰ ਲਗਾਤਾਰ ਅਸਤੀਫਾ ਦੇ ਰਹੇ ਨੇ ਤੇ ਦੂਜੇ ਪਾਸੇ ਉਹਨਾਂ ਨੇ ਗਿਆਨੀ ਹਰਪੀਤ ਸਿੰਘ ਦੇ ਉੱਤੇ ਕੀ ਸਵਾਲ ਖੜੇ ਕੀਤੇ ਗਏ ਨੇ ਉਹਨਾਂ ਨੇ ਕਿਹਾ ਕਿ ਜਿੱਥੇ ਹਰਪੀਤ ਸਿੰਘ ਉਹ ਨਹੀਂ ਕਹਿੰਦੇ ਸੀ ਮੇਰਾ ਆਪਣਾ ਪਰਿਵਾਰ ਨਹੀਂ ਮੈਨੂੰ ਐਸਜੀਪੀਸੀ ਨੇ ਪਾਲਿਆ ਮੈਨੂੰ ਪੜਾਇਆ ਤੇ ਉਹਨਾਂ ਕਿਹਾ ਕਿ ਫਿਰ ਥੋੜੀ ਬਠਿੰਡੇ ਦੇ ਵਿੱਚ ਕਰੋੜਾਂ ਦੀ ਜਾਇਦਾਦ ਕਿਵੇਂ ਬਣੀ ਉਹਦੀ ਵੀ ਜਾਂਚ ਹੋਣੀ ਬਣਦੀ ਹੈ ਦਾਸ ਗਿਆਨੀ ਰਣਜੀਤ ਸਿੰਘ ਗੋਹਰੇ ਮਸਕੀਨ ਜਥੇਦਾਰ ਪਟਨਾ ਸਾਹਿਬ ਇਹ ਸਾਰੀ ਕੌਮ ਨੂੰ ਗੁਜ਼ਾਰਿਸ਼ ਕਰਨਾ ਚਾਹੁੰਦਾ ਹਾਂ ਕਿ ਜੋ ਅੱਜ ਸਾਡੇ ਪੰਥਕ ਹਾਲਾਤ ਬਣੇ ਹੋਏ ਨੇ ਜਿਸ ਕਰਕੇ ਬਹੁਤ ਸਾਰੀਆਂ ਗਲਤਫਹਿਮੀਆਂ ਜਗਾ ਜਗਾ ਪਾਈਆਂ ਜਾ ਰਹੀਆਂ ਰੂਮਰਸ ਦਿਖਾਈ ਪੈ ਰਹੇ ਨੇ ਉਹਨਾਂ ਵਿੱਚ ਜੇ ਦੇਖਿਆ ਜਾਏ ਤਾਂ ਸਰਦਾਰ ਸੁਖਬੀਰ ਸਿੰਘ ਜੀ ਬਦਲ ਉਹਨਾਂ ਨੂੰ ਪਿਛਲੇ ਦਿਨੀ ਸਿੱਖ ਜਗਤ ਦੀ ਸਰਵੋੱਚ ਸੰਸਥਾ ਸ੍ਰੀ ਅਕਾਲ ਤਖਤ ਸਾਹਿਬ ਦੇ ਜੱਥੇਦਾਰ ਜੀ ਵੱਲੋਂ ਤਨਖਾਹਿਆ ਕੀਤਾ ਗਿਆ ਜਿਸ ਤੋਂ ਬਾਅਦ ਉਹ ਨਿਮਾਣੇ ਸਿੱਖ ਵਜੋਂ ਹੱਥ ਜੋੜ ਕੇ ਗਲ ਪੱਲਾ ਪਾ ਕੇ ਸਜਲ ਨੇਤਰਾਂ ਨਾਲ ਨੰਗੇ ਪੈਰੀ ਝੁੱਕ ਕੇ ਸ੍ਰੀ ਅਕਾਲ ਤਖਤ ਸਾਹਿਬ ਇੱਕ ਸਿੱਖ ਵਜੋਂ ਨਿਮਾਣੇ ਸਿੱਖ ਵਜੋਂ ਪੇਸ਼ ਹੋਏ ਅਤੇ ਪ੍ਰਾਰਥਨਾ ਕੀਤੀ ਕਿ ਜੋ ਮੇਰੀ ਤਨਖਾਹ ਬਣਦੀ ਹੈ ਜੋ ਮੇਰੇ ਗੁਨਾਹ ਤੁਸੀਂ ਕਹੇ ਨੇ ਉਹ ਵੀ ਤੇ ਜੇ ਮੇਰੇ ਨਾਲ ਦਿਆਂ ਦੇ ਵੀ ਗੁਨਾਹ ਨੇ ਉਹ ਵੀ ਸਾਰੇ ਮੇਰੀ ਝੋਲੀ ਚ ਪਾ ਦਿੱਤੇ ਜਾਣ। ਮੈਂ ਸੋਚਦਾ ਕਿ ਇਹ ਇੱਕ ਵਾਰੀ ਫਿਰ ਅ ਮਹਾਰਾਜਾ ਰਣਜੀਤ ਸਿੰਘ ਦੇ ਪੇਸ਼ ਹੋਣ ਵਾਲੀ ਵਰਗੀ ਗੱਲ ਹੋਈ। ਉਹਨਾਂ ਨੇ ਵੀ ਆਪਣੇ ਰਾਜ ਤਾਜ ਹੁੰਦਿਆਂ ਹੋਇਆਂ ਆਪਣਾ ਕਮਰ ਤੋਂ ਬਸਤਰ ਉਠਾ ਦਿੱਤਾ ਸੀ ਕਿ ਮੇਰੇ ਖਾਲਸਾ ਪੰਥ ਮੈਨੂੰ ਕੋਰੜੇ ਮਾਰੇ ਤੇ ਮੈਂ ਖਾਲਸਾ ਪੰਥ ਦੀ ਕਚਹਿਰੀ ਵਿੱਚ ਹਾਜ਼ਰ ਹਾਂ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਜੇ ਸਾਰੀ ਸਥਿਤੀ ਦੇਖੀਏ ਤਾਂ ਪਹਿਲੀ ਗੱਲ ਤਾਂ ਉਹਨਾਂ ਨੂੰ ਕਿਸੇ ਅਹੁਦੇ ਦੀ ਲੋੜ ਹੀ ਨਹੀਂ ਹੈਗੀ। ਪ੍ਰਮਾਤਮਾ ਨੇ ਉਹਨਾਂ ਨੂੰ ਸਾਰਾ ਰਾਜ ਕੇ ਮਾਣ ਸਨਮਾਨ ਕਾਰੋਬਾਰ ਸਭ ਕੁਝ ਦਿੱਤਾ ਹੋਇਆ ਹੈ। ਉਹ ਇੱਕ ਨਿਮਾਣੇ ਸਿੱਖ ਉਹਨਾਂ ਦੇ ਅੰਦਰ ਇੱਕ ਲਾਲਸਾ ਹੈਗੀ ਹੈ ਗੁਰੂ ਪੰਥ ਦੀ ਤੇ ਪੰਜਾਬ ਦੀ ਜਨਤਾ ਦੀ ਸੇਵਾ ਕਰਨ ਦੀ। ਜਿਸ ਕਰਕੇ ਉਹ ਹਰ ਚੁੱਕਣ ਨੂੰ ਹਰ ਜਗ੍ਹਾ ਚੁੱਕਣ ਨੂੰ ਤਿਆਰ ਹੋ ਗਏ। ਉਹਨਾਂ ਨੇ ਚੁੱਕ ਕੇ ਅਸਰੀ ਅਕਾਲ ਤੱਕ ਸਾਹਿਬ ਜੀ ਦੇ ਸਾਹਮਣੇ ਝੁਕਣ ਨਾਲ ਸਨਮਾਨ ਹੀ ਬਣਦਾ ਹੈ ਕਦੀ ਅਪਮਾਨ ਨਹੀਂ ਬਣਦਾ ਫਿਰ ਜੇ ਦੇਖਿਆ ਜਾਏ ਤਾਂ ਸਾਡੇ ਸਤਕਾਰਯੋਗ ਸਿੰਘ ਸਾਹਿਬਾਨ ਜੀ ਨੇ ਉਹਨਾਂ ਨੂੰ ਤਨਖਾਹ ਨਹੀਂ ਲਈ ਔਰ ਹੁਣ ਮੇਰਾ ਖਿਆਲ ਮੋਰ ਦੈਨ 2 ਐਂਡ ਹਾਫ ਮੰਥ ਗੁਜ਼ਰ ਚੁਕੇ ਨੇ ਢਾਈ ਮਹੀਨੇ ਤੇ ਅਜੇ ਤੱਕ ਵੀ ਉਹਨਾਂ ਨੂੰ ਕੋਈ ਤਨਖਾਹ ਨਹੀਂ ਲਈ ਗਈ ਨਾ ਬੁਲਾਇਆ ਗਿਆ ਬਹੁਤ ਸਮਾਂ ਲੇਟ ਹੋ ਰਿਹਾ ਉਹਨਾਂ ਨੂੰ ਤਨਖਾਹ ਨਾ ਲੱਗਣ ਕਰਕੇ ਜਿਹੜਾ ਭਾਰਾ ਵੱਡਾ ਨੁਕਸਾਨ ਹੋਇਆ ਉਹ ਚਾਰ ਜਿਹੜੀਆਂ ਉਪ ਵਿਧਾਨ ਸਭਾ ਦੀਆਂ ਚੋਣਾਂ ਸਨ ਉਹਨਾਂ 'ਚ ਸ਼ਰਮਣੀ ਅਕਾਲੀ ਦਲ ਦੇ ਕੈਂਡੀਡੇਟ ਨਹੀਂ ਖੜੇ ਹੋਏ ਵੀ ਸਾਡਾ ਪ੍ਰਧਾਨ ਹੀ ਅਗਰ ਤਨਖਾਹੀ ਆਏ ਤੇ ਅਸੀਂ ਕਿਵੇਂ ਪ੍ਰਧਾਨਗੀ ਵਿੱਚ ਸ਼ਾਮਲ ਹੋਈਏ ਉਸ ਤੋਂ ਬਾਅਦ ਉਹਨਾਂ ਨੇ ਆਪਣਾ ਅਸਤੀਫਾ ਵੀ ਦੇ ਦਿੱਤਾ ਵੀ ਚਲੋ ਜੇ ਚਾਹੁੰਦੇ ਨੇ ਤੇ ਮੈਂ ਅਸਤੀਫਾ ਵੀ ਦੇ ਦੇਣਾ ਆਪਣਾ ਤਿਆਗ ਦਿਖਾਇਆ ਉਸ ਵਿਅਕਤੀ ਦਾ ਤਿਆਗ ਹੈਗਾ ਅੱਜ ਇੱਕ ਮੁਹੱਲੇ ਦੀ ਪ੍ਰਧਾਨਗੀ ਤੋਂ ਵੀ ਬੰਦਾ ਅਸਤੀਫਾ ਦੇਣ ਲਈ ਤਿਆਰ ਨਹੀਂ ਹੁੰਦਾ ਉਹ ਸਾਰੇ ਪੰਜਾਬ ਦੀ ਪਾਰਟੀ ਨਹੀਂ ਹੈ ਸ਼੍ਰੋਮਣੀ ਅਕਾਲੀ ਦਲ ਬਾਦਲ ਬਲਕਿ ਸਾਰੇ ਸੰਸਾਰ ਵਿੱਚ ਵੱਸਦੇ ਸਿੱਖਾਂ ਦੀ ਦਿਲੋਂ ਪ੍ਰਣਾਇੀ ਹੋਈ ਰਾਜਨੀਤਿਕ ਪਾਰਟੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਖੜਗ ਪੂਜਾ ਹੈ ਸ਼੍ਰੋਮਣੀ ਅਕਾਲੀ ਦਲ ਬਾਦਲ ਕਿਉਂਕਿ ਸ਼੍ਰੋਮਣੀ ਕਮੇਟੀ ਚੋਂ ਹੀ ਇਹ ਪਾਰਟੀ ਨਿਕਲੀ ਹੈ ਇਹ ਪਾਰਟੀ ਕਿਸੇ ਰਾਜਨੀਤਿਕ ਅੰਦੋਲਨ ਚੋਂ ਜਾਂ ਕਿਸੇ ਰਾਜਨੀਤਿਕ ਗਠਬੰਧਨ ਚੋਂ ਜਾਂ ਕਿਸੇ ਰਾਜਨੀਤਿਕ ਪਾਰਟੀ ਚੋਂ ਨਹੀਂ ਨਿਕਲੀ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨੇ ਇਹਨੂੰ ਜਨਮ ਦਿੱਤਾ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਨੇ ਹਜ਼ਾਰਾਂ ਹੀ ਕੁਰਬਾਨੀਆਂ ਦੇ ਕੇ ਸੀਸ ਦੇ ਕੇ ਔਰ ਸ਼ਹੀਦੀਆਂ ਦੇ ਕੇ ਹੋਂਦ ਵਿੱਚ ਲਿਆਂਦੀ ਥੋੜਾ ਜਿਹਾ ਸਖਤ ਫੈਸਲੇ ਕਰਨ ਦੀ ਲੋੜ ਹੈਗੀ ਹੈ ਜੇ ਇਸ ਦੀ ਗਹਿਰਾਈ 'ਚ ਜਾ ਕੇ ਖਾਲਸਾ ਪੰਥ ਦੇਖੇਗਾ ਤੇ ਤੁਹਾਨੂੰ ਸਭ ਤੋਂ ਵੱਡਾ ਨਜ਼ਰ ਆਵੇਗਾ ਕਿ ਪੰਥ ਨੂੰ ਕਮਜ਼ੋਰ ਕਰਨ ਵਿੱਚ ਸ਼੍ਰੀਮਾਨ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਦਾ ਹੱਥ ਹੈਗਾ ਇਸ ਨੂੰ ਤੁਸੀਂ ਇਹ ਨਾ ਸਮਝਣਾ ਕਿ ਮੈਂ ਇਲਜ਼ਾਮ ਲਾ ਰਿਹਾ ਮੈਂ ਇਲਜ਼ਾਮ ਲਾ ਵੀ ਨਹੀਂ ਰਿਹਾ ਤੁਸੀਂ ਇਸ ਦੀ ਪਾਰਟੀ ਪੱਦਰ ਤੇ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਆਪਣੇ ਪੱਦਰ ਤੇ ਐਗਜ਼ੀਕਟਿਵ ਕਮੇਟੀ ਆਪਣੇ ਪੱਦਰ ਤੇ ਸਿੱਖ ਸੰਸਥਾਵਾਂ ਆਪਣੇ ਪੱਦਰ ਤੇ ਜਾਂਚ ਕਰਾ ਲੈਣ ਤੁਸੀਂ ਦੇਖੋ ਵੀ ਇਸ ਸਮੇਂ ਦੌਰਾਨ ਮੇਰਾ ਖਿਆਲ ਹੈ 23 ਤੱਕ ਉਹ ਜੇ ਤਦਾ ਰਹੇ ਨੇ ਉਹਨਾਂ ਨੇ ਪੰਥ ਨੂੰ ਕੀ ਉਹਨਾਂ ਦੀ ਦੇਣ ਹੈਗੀ ਆ ਪੰਥ ਵਾਸਤੇ ਸ਼੍ਰੀਮਾਨ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਕਿਹੜਾ ਕੰਮ ਕੀਤਾ ਜੇ ਦੇਖੀਏ ਤਾਂ ਜਿਹੜੇ ਸਰੂਪ ਗਾਇਬ ਹੋਏ ਸਨ ਉਹਨਾਂ ਬਾਰੇ ਵੀ ਕਮੇਟੀ ਬਣਾ ਦਿੱਤੀ ਉਹਦੇ ਵਿੱਚ ਸ਼੍ਰੋਮਣੀ ਕਮੇਟੀ ਦੇ 16 ਅਧਿਕਾਰੀਆਂ ਨੂੰ ਸਰਦਾਰ ਮਨਜੀਤ ਸਿੰਘ ਸਮੇਤ ਉਹਨਾਂ ਨੇ ਸਸਪੈਂਡ ਕਰਵਾ ਦਿੱਤਾ ਜਾਂ ਨੌਕਰੀ ਚ ਕਢਵਾ ਦਿੱਤਾ ਫਿਰ ਉਸ ਤੋਂ ਬਾਅਦ ਦੇਖੀਏ ਤਾਂ ਜਿਹੜੀਆਂ ਵੱਡੀਆਂ ਸ਼ਖਸੀਅਤਾਂ ਨੇ ਉਹ ਸ਼੍ਰੀਮਾਨ ਸ਼੍ਰੀਮਾਨ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਬਰਦਾਸ਼ਤ ਨਹੀਂ ਹੁੰਦੀਆਂ ਭਾਵੇਂ ਉਹ ਕਿਸੇ ਖੇਤਰ ਵਿੱਚ ਹੋਣ ਉਉਂਦੇ ਹੀ ਮਿਸਾਲ ਦੇ ਤੌਰ ਤੇ ਮੈਂ ਕਹਿ ਸਕਦਾ ਡਾਕਟਰ ਰੂਪ ਸਿੰਘ ਇੱਕ ਬਹੁਤ ਵੱਡੀ ਪੰਤਕ ਸ਼ਖਸੀਅਤ ਇੱਕ ਬਹੁਤ ਵੱਡੇ ਲੇਖਕ ਇੱਕ ਬਹੁਤ ਵੱਡੇ ਸੰਪਾਦਕ ਉਹਨਾਂ ਨੂੰ ਬਦਨਾਮ ਕਰਕੇ ਤੇ ਉਹਨਾਂ ਨੂੰ ਪਾਸੇ ਕਰਨ ਵਾਲੇ ਕਿਉਂਕਿ ਇਹਨਾਂ ਨੂੰ ਲੱਗਿਆ ਵੇ ਜੱਥੇਦਾਰ ਤਾਂ ਮੈਂ ਹੀ ਆ ਤੇ ਮੈਂ ਹੀ ਵਿਦਵਾਨ ਆ ਕੌਮ 'ਚ ਹੋਰ ਕੋਈ ਕਿਵੇਂ ਹੋ ਜਾਏ ਮੇਰੇ ਰਹਿੰਦੇ ਆ ਉਹਨੂੰ ਪਾਸੇ ਕਰਵਾ ਦਿੱਤਾ ਉਸ ਤੋਂ ਬਾਅਦ ਇਹਨਾਂ ਨੇ ਅੱਜ ਹੁਣ ਬੋਲੇ ਸਰਦਾਰ ਵਿਰਸਾ ਸਿੰਘ ਵਲਟੋਆ ਉਹਨਾਂ ਨੂੰ ਸ਼੍ਰੀਮਾਨ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਪਾਸੇ ਕਰਵਾ ਦਿੱਤਾ ਪਰ ਇਸ ਤਰ੍ਹਾਂ ਹੋਰ ਵੀ ਤੁਹਾਨੂੰ ਪਾਈ ਮਨਜੀਤ ਸਿੰਘ ਹੋਰ ਵੀ ਬੜੇ ਮਿਲ ਜਾਣਗੇ ਉਦੋਂ ਜਿਹੜੇ ਅਜਨਾਲੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਲੈ ਕੇ ਜਿਹੜੇ ਗਏ ਸਨ ਠਾਣੇ ਵਿੱਚ ਉਹਨਾਂ ਦੇ ਖਿਲਾਫ ਜਾਂਚ ਕਮੇਟੀ ਬਣਾਈ ਉਹਦੀ ਰਿਪੋਰਟ ਵੀ ਆ ਗਈ ਉਹਦੇ ਬਾਰੇ ਵੀ ਸਿੰਘ ਸਾਹਿਬ ਜੀ ਨੇ ਕੁਝ ਨਹੀਂ ਕੀਤਾ ਉਹਦੀ ਰਿਪੋਰਟ ਆ ਜਾਣ ਦੇ ਬਾਅਦ ਹੀ ਕੋਈ ਐਕਸ਼ਨ ਲੈ ਲੈਂਦੇ ਇਹਦਾ ਮਤਲਬ ਕਿਤੇ ਨਾ ਕਿਤੇ ਪੰਥ ਨੂੰ ਕਮਜ਼ੋਰ ਕਰਨ ਵਿੱਚ ਇਹ ਖਾਲਸਾ ਪੰਥ ਦੀ ਕਚਹਿਰੀ 'ਚ ਮੈਂ ਬੇਨਤੀ ਕਰ ਰਿਹਾ ਕਿ ਮੈਂ ਏ ਨਹੀਂ ਕਹਿ ਰਿਹਾ ਕਿ ਮੈਂ ਜੋ ਕਹਿ ਰਿਹਾ ਪੂਰਾ ਹੀ ਹੈ ਹੋ ਸਕਦਾ ਮੈਂ ਗਲਤ ਹੋਵਾਂ ਪਰ ਤੁਸੀਂ ਇਸ ਤੇ ਜਾਂਚ ਕਰੋ ਕਿ ਜਦੋਂ ਤੋਂ ਸ਼੍ਰੀਮਾਨ ਸਿੰਘ ਸਾਹਿਬ ਜਥੇਦਾਰੀ ਤੇ ਆਏ ਨੇ ਸ਼੍ਰੀਮਾਨ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਪਹਿਲਾਂ ਤਾਂ ਕੱਲ ਤਾਂ ਇਹ ਕੱਲ ਤੱਕ ਤਾਂ ਯਤਿਮ ਸੀ ਕਹਿੰਦੇ ਸੀ ਮੈਂ ਯਤਿਮ ਆ ਮੈਨੂੰ ਸ਼੍ਰੋਮਣੀ ਕਮੇਟੀ ਨੇ ਪਾਲਿਆ ਮੈਨੂੰ ਪੜਾਇਆ ਮੇਰਾ ਘਰ ਨਹੀਂ ਕਿਤੇ ਮੈਨੂੰ ਖੁਦ ਵੀ ਇਹਨਾਂ ਨੇ ਕਿਹਾ ਵੀ ਮੇਰਾ ਘਰ ਨਹੀਂ ਕਿਤੇ ਤੇ ਅੱਜ ਸ਼੍ਰੀਮਾਨ ਸਿੰਘ ਸਾਹਿਬ ਜੀ ਬਠਿੰਡੇ ਵਿੱਚ ਤੁਹਾਡੀਆਂ ਕਰੋੜਾਂ ਦੀਆਂ ਕੋਠੀਆਂ ਨੇ ਉਹ ਤੁਹਾਨੂੰ ਕਿੱਥੋਂ ਮਿਲੀਆਂ ਉਹ ਤੁਸੀਂ ਕਿੱਥੋਂ ਲਿਆਂਦੀਆਂ ਨੇ ਪੰਥ ਨੂੰ ਜਾਂ ਸਬੰਧਤ ਧਿਰਾਂ ਨੂੰ ਦੀ ਜਾਂਚ ਕਰਾਉਣੀ ਚਾਹੀਦੀ ਵੀ ਇੰਡੀਆਂ ਵੱਡੀਆਂ ਪ੍ਰਾਪਰਟੀਆਂ ਇਹਨੇ ਥੋੜੇ ਸਮੇਂ ਵਿੱਚ ਕਿਵੇਂ ਵੜਦੀਆਂ ਨੇ ਕਿਤੇ ਐਸਾ ਤਾਂ ਨਹੀਂ ਕਿ ਸਿੱਖ ਵਿਰੋਧੀ ਸ਼ਕਤੀਆਂ ਨਾਲ ਤੁਸੀਂ ਅੰਦਰੋਂ ਮਿਲੇ ਹੋਏ ਹੋ ਤੇ ਮਿਲ ਕੇ ਤੁਸੀਂ ਪੰਥ ਦਾ ਨੁਕਸਾਨ ਕਰ ਰਹੇ ਹੋ ਪੰਥਕ ਸ਼ਖਸੀਅਤਾਂ ਦਾ ਨੁਕਸਾਨ ਕਰ ਰਹੇ ਹੋ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਮੁਕਾਬਲੇ ਦਾ ਇੱਕ ਮੈਂਬਰ ਇੱਕ ਬੰਦਾ ਸ੍ਰੀਮਾਨ ਸਿੰਘ ਸਾਭ ਜੀ ਤੁਸੀਂ ਪੰਥ ਦੇ ਸਾਹਮਣੇ ਲਿਆਓ ਵੀ ਆ ਬੰਦਾ ਸਰਦਾਰ ਸੁਖਵੀਰ ਸਿੰਘ ਦੇ ਬਾਦਲ ਦੇ ਮੁਕਾਬਲੇ ਹੈਗਾ ਤੇ ਪੰਥ ਤੁਹਾਨੂੰ ਮੰਨ ਜੇ ਵੀ ਆ ਮੈਂ ਪੈਦਾ ਕੀਤਾ ਮੈਂ ਪੰਥ ਨੂੰ ਦੇਣ ਦਿੱਤੀ ਹੈ ਤੁਸੀਂ ਸ਼੍ਰੋਮਣੀ ਕਮੇਟੀ ਦਾ ਬਜਟ اجلاس 'ਚ ਤੁਸੀਂ ਗੈਰ ਹਾਜ਼ਰ ਸੀ ਸ਼੍ਰੋਮਣੀ ਕਮੇਟੀ ਦਾ ਆ ਜਿਹੜਾ ਪ੍ਰਧਾਨਗੀ ਦਾ اجلاس ਸੀ ਉਹਦੇ ਵਿੱਚ ਤੁਸੀਂ ਗੈਰ ਹਾਜ਼ਰ ਸੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ ਜਿਹੜਾ ਹੁਣ ਨਿਕਲਿਆ ਗੁਰਪੁਰਬ ਮਾਰਿਆ ਦਾ 555ਵਾਂ ਉਹਦੇ ਵਿੱਚ ਤੁਸੀਂ ਪੰਥ ਦੀ ਗੈਰ ਹਾਜ਼ਰ ਤੁਸੀਂ ਗੁਰਪੁਰਬ ਵਾਲੇ ਦਿਨ ਗੁਰਦੁਆਰੇ ਮੱਥਾ ਟੇਕਣ ਵੀ ਨਹੀਂ ਗਏ ਤੁਹਾਡਾ ਮਤਲਬ ਕਿਸ ਦੇ ਕਿਹੜੇ ਧਰਮ ਨੂੰ ਤੁਸੀਂ ਬਿਲੋਂਗ ਕਰਦੇ ਹੋ ਕੋਈ ਸਿੱਖ ਨਹੀਂ ਹੋਣਾ ਜਿਹੜਾ ਗੁਰੂ ਨਾਨਕ ਦੇਵ ਜੀ ਦੇ 555ਵੇਂ ਸਾਲ ਵਿੱਚ ਮੱਥਾ ਟੇਕਣ ਨਾ ਗਿਆ ਹੋਵੇ ਸਾਰੇ ਸਿੱਖ ਗਏ ਦੁਕਾਨਾਂ ਬੰਦ ਕਰਕੇ ਕਾਰੋਬਾਰ ਛੱਡ ਕੇ ਬੱਚੇ ਪੜਾਈਆਂ ਛੱਡ ਕੇ ਠੰਡ ਨਾ ਵਿਚਾਰਦੇ ਹੋਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਹਿਦ ਪੰਥ ਦੀ ਨੁਮਾਇੰਦਾ ਜ਼ਮਾਤ ਹੈ ਉਹ ਸੁਲਤਾਨਪੁਰ ਉਸ ਸਮਾਗਮ ਨੂੰ ਵੱਡੇ ਪੱਧਰ ਤੇ ਮਨਾ ਰਹੀ ਹੈ ਸਾਰੇ ਸਿੰਘ ਸਾਹਿਬਾਨ ਆਏ ਤੁਸੀਂ ਬਿਗੈਰ ਹਾਜ਼ਰ ਹੋ ਤੁਸੀਂ ਦੁਬਈ ਫਿਰਦੇ ਹੋ ਤੁਸੀਂ ਕਿਤੇ ਹੋਰ ਫਿਰਦੇ ਹੋ ਇਹ ਲਿਫਾਫਿਆਂ ਦੇ ਚੱਕਰ ਚ ਤਾਂ ਨਹੀਂ ਤੁਸੀਂ ਕੌਮ ਦਾ ਨੁਕਸਾਨ ਕਰੀ ਜਾ ਰਹੇ ਇਸ ਕਰਕੇ ਥੋੜਾ ਜਿਹਾ ਆਪਣੇ ਆਪ ਵਿੱਚ ਸੋਚੋ ਸਿੰਘ ਸਾਹਿਬ ਜੀ ਤੁਹਾਡਾ ਫਰਜ਼ ਬਣਦਾ ਹੈ ਇਸ ਕਰਕੇ ਦੇਰ ਕਿਉਂ ਕਰ ਰਹੇ ਹੋ ਸ੍ਰੀਮਾਨ ਸਿੰਘ ਸਾਹਿਬ ਜੀ ਤੁਹਾਡੇ ਚਰਨਾਂ 'ਚ ਮੈਂ ਬੇਨਤੀ ਰੂਪ 'ਚ ਇਹ ਗੁਜ਼ਾਰਿਸ਼ ਕਰਦਾ ਬੇਨਤ ਹੱਥ ਜੋੜ ਕੇ ਬੇਨਤੀ ਕਰਦਾ ਕਿ ਤੁਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਤਨਖਾਹਾਂ ਮੁਕਤ ਕਰਨ ਵਿੱਚ ਦੇਰ ਨਾ ਕਰੋ ਇਹਦੇ ਨਾਲ ਪੰਥ ਦਾ ਨੁਕਸਾਨ ਹੋ ਰਿਹਾ ਅੱਜ ਤੜਾ ਤੜ ਸਾਰੇ ਲੀਡਰ ਅਕਾਲੀ ਦਲ ਦੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਸੁਖਬੀਰ ਸਿੰਘ ਬਾਦਲ ਜੀ ਦੇ ਹੱਕ ਵਿੱਚ ਅਸਤੀਫੇ ਦੇ ਰਹੇ ਨੇ ਬੀ ਅਕਾਲੀ ਦਲ ਤੁਸੀਂ ਅਕਾਲੀ ਦਲ ਨੂੰ ਖਤਮ ਕਰਨਾ ਚਾਹੁੰਦੇ ਹੋ ਤੁਸੀਂ ਤੇ ਪ੍ਰੋਟੈਕਟਿਵ ਹੋ ਤੁਸੀਂ ਤਾਂ ਕਸਟੋਡੀਓ ਨੂੰ ਸਿੱਖ ਪੰਥ ਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈਗਾ ਉਹ ਸਿੱਖ ਪੰਥ ਦੀ ਖੜਕ ਭੁਜਾ ਹੈ ਤੁਹਾਡੇ ਕੋਲ ਸ਼ਕਤੀ ਕਿਹੜੀ ਹੈ ਤੁਹਾਨੂੰ ਅਕਾਲੀ ਦਲ ਤੋਂ ਬਿਨਾ ਸਾਨੂੰ ਪੁੱਛਣਾ ਕਿਨੇ ਹੈ ਸਾਡੀ ਹੋਂਦ ਅਸਤੀ ਕਿਹੜੀ ਹੈ ਅੱਜ ਠੀਕ ਹੈ ਤੁਸੀਂ ਉਧਰ ਜਾਂਦੇ ਹੋ ਉਧਰ ਜਾਂਦੇ ਹੋ ਠੀਕ ਹੈ ਜਾਓ ਤੁਹਾਡਾ ਸਨਮਾਨ ਗੁਰੂ ਹੋਰ ਵਧਾਵੇ ਸਾਨੂੰ ਖੁਸ਼ੀ ਹੈ ਪਰ ਜਿਸ ਕਰਕੇ ਸਨਮਾਨ ਮਿਲਿਆ ਉਹ ਨਾ ਮੁੱਕ ਜਾਏ ਅੱਜ ਤੁਸੀਂ ਕਹਿ ਰਹੇ ਹੋ ਵੀ ਸਰਦਾਰ ਸੁਖਵੀਰ ਸਿੰਘ ਬਾਦਲ ਦੋਸ਼ੀ ਨੇ ਤੇ ਤਨਖਾਈਏ ਨੇ ਤੇ ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਤੁਹਾਨੂੰ ਅੱਜ ਹੀ ਤਾਂ ਨਹੀਂ ਪਤਾ ਚੱਲਿਆ ਫਿਰ ਤੁਸੀਂ ਆਪਣੇ ਅਕੀਦੇ ਨੂੰ ਦੇਖੋ ਤੁਸੀਂ ਆਪਣੇ ਹਿਰਦੇ ਨੂੰ ਦੇਖੋ ਤੁਸੀਂ ਆਪਣੀ ਅੰਤਰਾਤਮਾ ਨੂੰ ਦੇਖੋ ਫਿਰ ਤੁਸੀਂ ਕੀ ਇੱਕ ਤਨਖਾਈਏ ਦੇ ਲਾਇਏ ਹੋ ਜਥੇਦਾਰ ਹੋ ਉਹਦੀ ਪਾਰਟੀ ਦੇ ਲਾਇਏ ਹੋ ਜਥੇਦਾਰ ਹੋ ਉਹਦੇ ਅਧਿਕਾਰ ਖੇਤਰ ਵਿੱਚ ਸ਼੍ਰੋਮਣੀ ਗੁਰਦਾਰ ਪ੍ਰਬੰਧਕ ਕਮੇਟੀ ਉਹਦੇ ਲਾਇਏ ਹੋ ਜਥੇਦਾਰ ਹੋ ਤੇ ਫਿਰ ਤੁਹਾਨੂੰ ਖੁਦ ਵੀ ਤੇ ਅਸਤੀਫਾ ਦੇ ਦੇਣਾ ਚਾਹੀਦਾ ਇਹ ਕਹਿੰਦੇ ਆ ਕਿ ਮੈਂ ਇੱਕ ਤਨਖਾਈ ਦਾ ਲਾਇਆ ਜੱਜਦਾਰ ਨਹੀਂ ਰਹਿਣਾ ਤੁਸੀਂ ਜੱਜਦਾਰੀ ਰੱਖਦੇ ਪਏ ਹੋ ਜੇ ਤੁਸੀਂ ਪੰਥ ਨੂੰ ਤੁਸੀਂ ਨੁਕਸਾਨ ਪਹੁੰਚਾਰ ਇਸ ਕਰਕੇ ਜਿਹੜੀਆਂ ਚੀਜ਼ਾਂ ਨੇ ਦੇਖਣ ਵਾਲੀਆਂ ਨੇ ਪੰਥਕ ਵਿਦਵਾਨਾਂ ਦਾ ਘਾਣ ਹੋ ਰਿਹਾ ਪੰਥਕ ਹਸਤੀਆਂ ਦਾ ਘਾਣ ਹੋ ਰਿਹਾ ਪੰਥਕ ਲੀਡਰਾਂ ਦਾ ਘਾਣ ਹੋ ਰਿਹਾ ਤੇ ਤੁਸੀਂ ਚੁੱਪ ਕਰਕੇ ਬੈਠੇ ਹੋ ਜਸਟਿਸ ਡਿਲੇਡ ਜਸਟਿਸ ਡਿਨਾਈਡ ਵਾਲੀ ਗੱਲ ਨਾ ਕਰੋ ਤੇ ਇਸ ਗੱਲ ਵਿੱਚ ਧਿਆਨ ਰੱਖੋ ਕਿ ਹਵਾ ਦਾ ਰੁਖ ਵੀ ਦੇਖ ਐ ਆਗ ਲਗਾਉਣ ਵਾਲੇ ਉੜ ਕੇ ਚਿੰਗਾਰੀ ਨਾ ਕੋਈ ਤੇਰੇ ਘਰ ਪਹੁੰਚੇ ਐਸਾ ਨਾ ਹੋਵੇ ਕਿ ਤੁਹਾਡਾ ਆਪਣਾ ਹੀ ਨੁਕਸਾਨ ਹੋਵੇ ਔਰ ਆਪਣਾ ਹੀ ਨੁਕਸਾਨ ਹੋ ਰਿਹਾ ਅਗਰ ਪੰਥ ਦਾ ਨੁਕਸਾਨ ਹੋ ਰਿਹਾ ਤਾਂ ਤੁਹਾਡਾ ਆਪਣਾ ਹੀ ਨੁਕਸਾਨ ਹੋ ਰਿਹਾ ਇਹ ਪਦਵੀਆਂ ਇਹ ਮਾਨ ਸਨਮਾਨ ਗੁਰੂ ਪੰਥ ਦੇ ਦਿੱਤੀਆਂ ਹੋਈਆਂ ਨੇ ਤੇ ਜੇ ਗੁਰੂ ਪੰਥ ਹੀ ਨਾ ਰਿਹਾ ਤਾਂ ਫਿਰ ਉਹ ਬੋਲ ਸਾਨੂੰ ਗੈਨ ਗਿਆਨ ਸਿੰਘ ਦੇ ਯਾਦ ਕਰਨੇ ਚਾਹੀਦੇ ਨੇ ਕਿ ਪੰਥ ਕੀ ਰਹੇਗੀ ਤਾਂ ਗ੍ਰੰਥ ਕੀ ਰਹੇਗੀ नाथ ਪੰਥ ਕੀ ਨਰੇ ਤੋ ਗ੍ਰੰਥ ਕੌਣ ਮਾਨੇਗਾ ਅੱਜ ਤੁਸੀਂ ਬੇਅਦਬੀਆਂ ਦਾ ਗੱਲ ਕਰ ਨਿੰਦ ਨਹੀਂ ਐ ਇਹਦੀ ਭਿਆਨਕ ਨਿੰਦਾ ਕਰਨੀ ਚਾਹੀਦੀ ਐ ਪਰ ਜੇ ਤੁਸੀਂ ਪੰਥ ਨੂੰ ਕਮਜ਼ੋਰ ਕਰਨ ਵਿੱਚ ਤੁਹਾਡਾ ਹੱਥ ਸ਼ਾਮਲ ਹੋਇਆ ਤਾਂ ਫਿਰ ਤੁਹਾਡੀ ਪੰਥ ਕੱਲ ਨੂੰ ਨਿੰਦਾ ਨਹੀਂ ਕਰੇਗਾ ਤੁਹਾਨੂੰ ਪੰਥ ਕਿਵੇਂ ਬਖਸ਼ੇਗਾ ਤੁਸੀਂ ਕਿਹਦੇ ਕੋਲ ਜਾ ਕੇ ਕਹੋਗੇ ਤੁਹਾਡਾ ਲਗਾਤਾਰ ਗੁਰਪੁਰਬਾਂ ਤੋਂ ਗਾਇਬ ਹੋਣਾ ਇਜਲਾਸ ਤੋਂ ਗਾਇਬ ਹੋਣਾ ਦੱਸਦਾ ਹੈ ਆਪਣੇ ਆਪ ਵਿੱਚ ਕਿ ਤੁਸੀਂ ਪੰਥ ਦੇ ਨਾਲ ਨਹੀਂ ਹੋ ਇਸ ਕਰਕੇ ਤੁਹਾਨੂੰ ਪੰਥ ਤੇ ਰਹਿਣ ਪੰਥ ਦੀ ਪਦਵੀ ਤੇ ਰਹਿਣ ਦਾ ਜਿਹੜਾ اخلاقی ਹੱਕ ਵੀ ਨਹੀਂ ਹੈਗਾ ਤੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਕਮੇਟੀ ਨੂੰ ਵੀ ਕਹਿਣਾ ਚਾਹਾਂਗਾ ਕਿ ਤੁਸੀਂ ਸਖਤ ਫੈਸਲਾ ਲਓ ਤੁਸੀਂ ਕਿਉਂ ਨਹੀਂ ਫੈਸਲਾ ਲੈਂਦੇ ਤੁਸੀਂ 1986 ਦਾ ਜਹੇਦਾਰ ਗੁਰਚੰਦ ਸਿੰਘ ਟੋੜਾ ਦਾ ਉਹ ਸਖਤ ਫੈਸਲਾ ਯਾਦ ਕਰੋ ਜਦੋਂ ਉਹਨਾਂ ਨੇ ਸਖਤ ਫੈਸਲੇ ਲਏ ਸੀ ਤੁਹਾਡਾ ਫਰਜ਼ ਬਣਦਾ ਹੈ ਕਿ ਜਿਹੜਾ ਬੰਦਾ ਪੰਥ ਨੂੰ ਨੁਕਸਾਨ ਪਹੁੰਚਾ ਰਿਹਾ ਹੈ ਤੁਸੀਂ ਆਪਣੀ ਇਨਕੁਆਇਰੀ ਕਰਾ ਲਓ ਮੇਰੇ ਕੈਨਡ ਤੇ ਲਈ ਡੇਰਾ ਮੁਖੀ ਦੀ ਮਾਫੀ ਵਿੱਚ ਜਿਹੜਾ ਸਤਾਰ ਸੁਖਵੀਰ ਸਿੰਘ ਨੂੰ ਬਦਨਾਮ ਕੀਤਾ ਜਾ ਰਿਹਾ ਹੈ ਸ਼੍ਰੋਮਣੀ ਕਮੇਟੀ ਨੂੰ ਬਦਨਾਮ ਕੀਤਾ ਜਾ ਰਿਹਾ ਤੇ ਉਹਦੇ ਵਿੱਚ ਜਿੰਨੇ ਤੁਹਾਡੇ ਬਾਗੀ ਨੇ ਇਹ ਸਾਡੇ ਸਤਕਾਰਯੋਗ ਚੰਨੂ ਮਾਜਰਾ ਸਾਹਿਬ ਨੇ ਮੈਂ ਸਾਹਿਬ ਕਹਿਣਾ ਸਾਡੇ ਸਤਕਾਰਯੋਗ ਭੈਣ ਬੀਬਾ ਜਾਗੀਰ ਕੌਰ ਸਾਹਿਬਾ ਨੇ ਉਹਨਾਂ ਨੂੰ ਪੰਥ ਨੇ ਵੱਡੀਆਂ ਪਦਵੀਆਂ ਦਿੱਤੀ ਰੱਖੀਆਂ ਔਰ ਹੋਰ ਨੇ ਉਦੋਂ ਤਾਂ ਤੁਸੀਂ ਸਾਰੇ ਕੀ ਕਹਿੰਦੇ ਨੇ ਮਲਾਈ ਵਾਲੇ ਸਮੇਂ ਵਿੱਚ ਤਾਂ ਸੁਖਵੀਰ ਸਿੰਘ ਬਾਦਲ ਤੁਹਾਨੂੰ ਦੋਸ਼ੀ ਨਹੀਂ ਨਜ਼ਰ ਆਏ ਅੱਜ ਤੁਹਾਨੂੰ ਦੋਸ਼ੀ ਨਜ਼ਰ ਆ ਰਹੇ ਨੇ ਤੁਹਾਡਾ ਕਿਤੇ ਹੋਰ ਕਿਸੇ ਪਾਸੇ ਤਾਂ ਨਹੀਂ ਨਜ਼ਰੀਆ ਬਦਲਿਆ ਆ ਪਰ ਤੁਹਾਨੂੰ ਕਿਸੇ ਪੱਠੇ ਨਹੀਂ ਪਾਉਣੇ ਤੁਹਾਡਾ ਕੰਮ ਜੇ ਆਉਣਾ ਹੈ ਤਾਂ ਉਹ ਖਾਲਸਾ ਪੰਥੀ ਕੰਮ ਆਉਣਾ ਹੈ ਇਸ ਕਰਕੇ ਗੁਰੂ ਪੰਥ ਤੇ ਗੁਰੂ ਗ੍ਰੰਥ ਨਾਲ ਧੋਖਾ ਨਾ ਕਰੋ ਗਦਾਰੀ ਨਾ ਕਰੋ ਤੇ ਗੁਰੂ ਪੰਥ ਤੇ ਗੁਰੂ ਪੰਥ ਦੀ ਸਰਦਾਰੀ ਨੂੰ ਅੱਗੇ ਵਧਾਓ ਸਾਡੇ ਕੋਲ ਜੇ ਪੰਜਾਬ ਵਿੱਚ ਅਕਾਲੀ ਦਲ ਬਾਦਲ ਸ਼੍ਰੋਮਣੀ ਅਕਾਲੀ ਦਲ ਜੇ ਸਾਡੇ ਕੋਲ ਹੈਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈਗੀ ਹੈ ਤਾਂ ਹੀ ਸਾਡੀ ਹੋਂਦ ਹਸਤੀ ਵਿਸ਼ਵ ਵਿੱਚ ਹੈਗੀ ਹੈ ਅਸੀਂ ਅਕਾਲ ਤਖਬ ਸਾਹਿਬ ਦੀ ਮਹਾਨਤਾ ਤੇ ਉਸ ਦੇ ਸਨਮਾਨ ਨੂੰ ਕਿਵੇਂ ਬਚਾ ਸਕਦੇ ਹਾਂ ਜੇ ਸਾਡੇ ਕੋਲ ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾ ਹੋਵੇ ਕੱਲ ਨੂੰ ਹੋਰਾਂ ਦਾ ਕਬਜ਼ੇ ਹੋ ਜਾਣਗੇ ਜਿਹੜਾ ਤੁਸੀਂ ਕਰਉਣਾ ਤਾਂ ਨਹੀਂ ਚਾਹੁੰਦੇ ਕਿਤੇ ਇਸ ਕਰਕੇ ਜ਼ਿਆਦਾ ਦੇਰ ਨਾ ਕਰੋ ਐਸਾ ਨਾ ਹੋਵੇ ਕਿ ਫਿਰ ਪਛਤਾਣਾ ਕੀ ਥੀ ਹੈ ਜਦ ਚੁੜੀਆਂ ਚੜੀਆਂ ਚੁੱਕ ਕੇ ਖੇਤ ਨੁਕਸਾਨ ਜੇ ਪੰਥ ਦਾ ਤੁਹਾਡੇ ਹੁੰਦਿਆਂ ਹੋ ਗਿਆ ਤਾਂ ਤੁਸੀਂ ਖੁਦ ਵੀ ਆਪਣੇ ਆਪ ਨੂੰ ਮਾਫ ਨਹੀਂ ਕਰ ਸਕੋਗੇ ਇਸ ਲਈ ਸਾਰੇ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਕੇਸਰੀ ਨਿਸ਼ਾਨ ਹੇਠਾਂ ਆਓ ਬਸੰਤੀ ਨਿਸ਼ਾਨ ਹੇਠਾਂ ਆਓ ਤੇ ਇਕੱਠੇ ਹੋ ਕੇ ਜਿਹੜਾ ਹੈਗਾ ਨਿਮਰਤਾ ਸਹਿਤ ਇਸ ਮਸਲੇ ਨੂੰ ਹੱਲ ਕਰੀਏ ਤੇ ਪੰਥ ਦੀ ਚੜ੍ਹਦੀ ਕਲਾ ਲਈ ਆਪਣਾ ਯਤਨ ਕਰੀਏ ਸੋ ਵੇਖਣਾ ਹੋਵੇਗਾ ਇਹਨਾਂ ਇਲਜ਼ਾਮਾਂ ਤੋਂ ਬਾਅਦ ਹੁਣ ਗੈਨੀ ਹਰਪ੍ਰੀਤ ਸਿੰਘ ਕੀ ਨਵਾਂ ਬਿਆਨ ਦਿੰਦੇ ਨੇ ਜਾਂ ਕੀ ਬੋਲਦੇ ਨੇ ਇਹ ਤਾਂ ਨਾਲ ਸਮਾਂ ਦੱਸੇਗਾ ਐਡੀਟਰ ਹਾਂ ਨਿਰਪੱਖ ਰਹਾਂਗੇ ਆਜ਼ਾਦ ਹਾਂ ਸੱਚ ਕਹਾਂਗੇ ਗੱਲ ਕਰਾਂਗੇ ਸਿਆਸੀ ਹਵਾ ਦੀ ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ ਕੈਨੇਡਾ ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤਹਾਡੇ ਵੱਲ ਉਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ ਖੋਲਾਂਗੇ ਅੰਦਰੂਨੀ ਰਾਜ਼ ਬਣਾਗੇ ਬੁਲੰਦ ਆਵਾਜ਼ ਖੇੜ ਸਿੱਖਿਆ ਖੇਤੀ ਦੀ ਬਾਤ ਪਾਵਾਂਗੇ ਹਰ ਪਿੰਡ ਹਰ ਸ਼ਹਿਰ ਜਾਵਾਂਗੇ ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਰਾਂਗੇ ਝਾਤ ਆਪ ਧਰਮ धरोਹਰ ਸੰਸਕ੍ਰਿਤੀ ਔਰ ਸਿਹਤ ਕੀ ਹੋਗੀ ਬਾਤ ਅਬ D5 ਚੈਨਲ ਹਿੰਦੀ ਵੀ ਹੋਗਾ ਸਾਥ ਕੀ ਨੇ ਸਾਡੇ ਕਾਨੂੰਨ ਫਰਜ਼ ਤੇ ਅਧਿਕਾਰ ਕੀ ਕਰਦੀ ਐ ਸਾਡੀ ਸਰਕਾਰ ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ D5 ਚੈਨਲ ਪੰਜਾਬੀ ਦੀ ਕਚਹਿਰੀ ਚ ਹੋਵੇਗੀ ਸਿਰਫ ਲੋਕਾਂ ਦੀ ਗੱਲ